ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਸ਼ਹਿਰ ਨੂਰਮਹਿਲ ਦੇ ਇੱਕ ਨਿੱਜੀ ਹੋਟਲ ਵਿੱਚ ਆੜ੍ਹਤੀਆ ਐਸੋਸੀਏਸ਼ਨ ਦੀ ਇੱਕ ਵਿਸ਼ੇਸ਼ ਮੀਟਿੰਗ ਹੋਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਆੜ੍ਹਤੀਆ ਐਸੋਸੀਏਸ਼ਨ ਦੇ ਪੰਜਾਬ ਪ੍ਰਧਾਨ ਵਿਜੇ ਕਾਲੜਾ ਅਤੇ ਵਿਸ਼ੇਸ਼ ਮਹਿਮਾਨ ਵਜੋਂ ਵਾਇਸ ਪ੍ਰਧਾਨ ਪੰਜਾਬ ਰਾਜਕੁਮਾਰ ਜਲੋਟਾ ਪਹੁੰਚੇ, ਜਿਨ੍ਹਾਂ ਦਾ ਨੂਰਮਹਿਲ ਅਤੇ ਬਿਲਗਾ ਦੇ ਆੜ੍ਹਤੀਆਂ ਨੇ ਹਾਰ ਪਾ ਅਤੇ ਗੁਲਦਸਤੇ ਦੇ ਕੇ ਸਵਾਗਤ ਕੀਤਾ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਪੰਜਾਬ ਪ੍ਰਧਾਨ ਨੇ ਦੱਸਿਆ ਕਿ ਪੰਜਾਬ ਦੀਆਂ ਸਾਰੀਆਂ ਮੰਡੀਆਂ ਇੱਕ ਅਕਤੂਬਰ ਤੋਂ ਪੂਰਨ ਤੌਰ ਤੇ ਬੰਦ ਰਹਿਣਗੀਆਂ, ਜਦ ਤੱਕ ਸਰਕਾਰ ਸਮੁੱਚੇ ਆੜ੍ਹਤੀਆਂ ਦੀਆਂ ਹੱਕੀ ਮੰਗਾਂ ਨੂੰ ਨਾ ਮੰਨਣਗੇ। ਇਸ ਮੌਕੇ ਵਾਇਸ ਪ੍ਰਧਾਨ ਪੰਜਾਬ ਨੂੰ ਮੁਕੇਸ਼ ਭਾਰਦਵਾਜ ਨੂੰ ਆੜ੍ਹਤੀਆ ਐਸੋਸੀਏਸ਼ਨ ਦੇ ਬਲਾਕ ਨੂਰਮਹਿਲ ਦੇ ਪ੍ਰਧਾਨ ਨਿਯੁਕਤ ਕੀਤਾ। ਇਸ ਮੌਕੇ ਮੁਕੇਸ਼ ਭਾਰਦਵਾਜ ਨੇ ਪੰਜਾਬ ਪ੍ਰਧਾਨ, ਵਾਇਸ ਪ੍ਰਧਾਨ ਤੇ ਸਮੁੱਚੇ ਆੜ੍ਹਤੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਉਨ੍ਹਾਂ ਤੇ ਭਰੋਸਾ ਜਤਾਇਆ ਤੇ ਬਲਾਕ ਪ੍ਰਧਾਨ ਬਣਾਇਆ ਹੈ। ਇਸ ਮੌਕੇ ਤੇ ਕੋਟ ਮੰਡੀ ਤੋਂ ਪ੍ਰਧਾਨ ਨਰਿੰਦਰ ਕੁਮਾਰ, ਤਲਵਣ ਮੰਡੀ ਤੋਂ ਪ੍ਰਧਾਨ ਵਿਪਨ, ਬਿਲਗਾ ਮੰਡੀ ਤੋਂ ਅਸ਼ੋਕ, ਨੂਰਮਹਿਲ ਮੰਡੀ ਤੋਂ ਸੁਰਿੰਦਰ ਪਾਸੀ, ਫਿਲੌਰ ਮੰਡੀ ਤੋਂ ਗੁਲਸ਼ਨ ਕੁਮਾਰ, ਪ੍ਰਤਾਪਪੁਰਾ ਮੰਡੀ ਤੋਂ ਅਮਰੀਕ ਸਿੰਘ, ਸਰੀ ਮੰਡੀ ਤੋਂ ਬਿਕਰਮਜੀਤ ਸਿੰਘ, ਗੁਰਾਇਆ ਮੰਡੀ ਤੋਂ ਸੁਖਦੇਵ ਛਾਬੜਾ, ਸੁਨੀਲ ਕੁਮਾਰ, ਪਵਨ ਤਕਿਆਰ, ਸੰਦੀਪ ਤਕਿਆਰ, ਸਿਧਾਰਥ ਨਈਅਰ, ਰਿਚੀ ਤਕਿਆਰ, ਅਮਰੀਕ ਸਿੰਘ, ਗੁਰਮੇਲ ਸਿੰਘ ਉੱਪਲ, ਸੁਰਿੰਦਰ ਤਕਿਆਰ ਤੋਂ ਇਲਾਵਾ ਸਮੁੱਚੀਆਂ ਮੰਡੀਆਂ ਦੇ ਮੈਂਬਰ ਸਾਹਿਬਾਨ ਪਹੁੰਚੇ।
ਹਾਂਜੀ। ਅਸੀਂ ਅਠਾਈ ਅਗਸਤ ਦੋ ਹਜ਼ਾਰ ਚੌਵੀ ਨੂੰ ਤਲਵੰਡੀ ਭਾਈ ਵਿਖੇ ਪੂਰੇ ਪੰਜਾਬ ਦਾ ਇੱਕ ਇਜਲਾਸ ਉੱਥੇ ਸੱਦਿਆ ਸੀਗਾ, ਜਿਹਦੇ ਵਿੱਚ ਜੋ ਪੰਜਾਬ ਤੇ ਕੇਂਦਰ ਨਾਲ ਰਿਲੇਟਡ ਸਾਡੀਆਂ ਦਿੱਕਤਾਂ ਸੀ, ਉਹਦੇ ਬਾਰੇ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਆਗਾਹ ਕੀਤਾ ਸੀ। ਕੱਲ ਇਕੱਤੀ ਦਿਨ ਬੀਤਣ ਤੋਂ ਬਾਅਦ ਪੰਜਾਬ ਸਰਕਾਰ ਨੇ ਸਾਨੂੰ ਕੱਲ ਮੀਟਿੰਗ ਤੇ ਬੁਲਾਇਆ, ਜਿਸ ਮੀਟਿੰਗ 'ਚ ਮਾਣਯੋਗ ਸਾਡੇ ਐਗਰੀਕਲਚਰ ਮਿਨਿਸਟਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਤੇ ਮਾਣਯੋਗ ਸ਼੍ਰੀ ਲਾਲਚੰਦ ਕਟਾਰੂਚੱਕ ਜੀ, ਫੂਡ ਮਿਨਿਸਟਰ ਆਫ ਪੰਜਾਬ, ਤੇ ਉਹਨਾਂ ਦੇ ਨਾਲ ਸਾਡੇ ਮਾਣਯੋਗ ਚੀਫ ਸੈਕਟਰੀ ਸਾਹਿਬ ਅਤੇ Principal Secretary to C M Punjab, Additional Chief Secretary Shri Kaif Sinha ji, Secretary Food, Principal Secretary Food, Director Food, Secretary Mandi Board ਅਤੇ ਹੋਰ ਅਧਿਕਾਰੀ ਉਸ ਮੀਟਿੰਗ 'ਚ ਸ਼ਾਮਲ ਹੋਏ। ਮੇਰੇ ਨਾਲ ਪੰਜਾਬ ਦੇ ਸਾਡੇ ਜ਼ਿਲ੍ਹਾ ਪ੍ਰਧਾਨ ਤੇ ਪੰਜਾਬ ਦੇ ਆਫਿਸ ਬੈਰਰ ਸਾਹਿਬਾਨ, ਉਹਨਾਂ ਨੇ ਸ਼ਿਰਕਤ ਕੀਤੀ। ਅਸੀਂ ਉਹਨਾਂ ਨੂੰ ਆਪਣੀਆਂ ਜਿਹੜੀਆਂ ਸਾਡੀਆਂ ਡਿਮਾਂਡ ਸੀ, ਉਹਦੇ ਤੋਂ ਹੀ ਜਾਣੂ ਕਰਾਇਆ, ਜਿਹੜੀਆਂ ਅਹ, ਉਹਨਾਂ ਨੇ ਬੜੇ ਧਿਆਨ ਨਾਲ ਸੁਣੀਆਂ, ਬੜੀ ਅਹ, ਚੰਗੇ ਮਾਹੌਲ 'ਚ ਗੱਲਬਾਤ ਹੋਈ। ਲੇਕਿਨ ਜਦੋਂ ਫਾਈਨਲ ਦੇ ਉੱਤੇ ਅਸੀਂ ਉਹਨਾਂ ਨੂੰ ਗੱਲ ਕਹੀ ਵੀ ਇੱਕ ਸੌ ਬਾਨਵੇਂ ਕਰੋੜ ਰੁਪਈਆ ਜਿਹੜਾ ਢਾਈ ਪਰਸੈਂਟ ਆੜ੍ਹਤ ਦੇ ਹਿਸਾਬ ਨਾਲ ਛਿਆਲੀ ਰੁਪਏ ਕੁਇੰਟਲ ਦਾ ਡਿਫਰੈਂਸ ਬਣਦਾ ਹੈ, ਜਿਸ ਤਰ੍ਹਾਂ ਹਰਿਆਣੇ ਨੇ ਪਿਛਲੇ ਕੁਝ ਦਿਨ ਪਹਿਲਾਂ ਅਨਾਉਂਸ ਕੀਤਾ ਸੀ ਤੇ ਨਾਲ ਸ਼ਾਰਟੇਜ ਦੇ ਰੂਪ ਵਿੱਚ ਕਣਕ ਦੇ ਜਿਹੜੇ ਪੈਸੇ ਲਏ ਸੀ, ਉਹਦੇ ਚੋਂ ਬਾਰਾਂ ਕਰੋੜ ਰੁਪਇਆ ਵਾਪਸ ਉਹਨਾਂ ਨੇ ਕੀਤਾ ਹੈ। ਤੁਸੀਂ ਉਸੇ ਤਰ੍ਹਾਂ ਹੀ ਸਾਨੂੰ ਆੜ੍ਹਤ ਆਪਣੇ ਕੋਲੋਂ ਢਾਈ ਪਰਸੈਂਟ ਪੂਰੀ ਕਰ ਦਿਓ। ਜੇ ਕੇਂਦਰ ਵੱਲੋਂ ਐਲਾਨ ਹੋ ਜਾਏਗਾ, ਸਰਕਾਰ ਨੇ ਕਿਹਾ ਸਾਨੂੰ ਵੀ ਕੇਂਦਰ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ, ਪ੍ਰਿੰਸੀਪਲ ਸੈਕਟਰੀ ਫੂਡ ਜੀ ਨੇ ਚਿੱਠੀ ਲਿਖੀ ਹੈ, ਚੀਫ ਸੈਕਟਰੀ ਸਾਹਿਬ ਨੇ ਸਾਨੂੰ ਯਕੀਨ ਦਵਾਇਆ, ਪਰ ਅਸੀਂ ਉਹਨਾਂ ਨੂੰ ਗੱਲ ਕਹੀ ਵੀ ਦੇਖੋ, ਜੇ ਸਾਨੂੰ ਉਧਰੋਂ ਮਿਲ ਜਾਏਗਾ, ਤੁਸੀਂ ਸਾਨੂੰ ਨਾ ਦਿਆ ਜੇ, ਲੇਕਿਨ ਅੱਜ ਸਾਡੇ ਨਾਲ ਕਮਿਟਡ ਹੋਵੋ ਕਿ ਸਾਨੂੰ ਜਿਹੜੇ ਝੋਨੇ ਦੀ ਆੜ੍ਹਤ ਢਾਈ ਪਰਸੈਂਟ ਮਿਲੂਗੀ। ਜੇ ਉਧਰੋਂ ਮਿਲ ਜੂਗੀ, ਤੁਸੀਂ ਝੋਨਾ ਖਤਮ ਹੋਣ ਤੋਂ ਬਾਅਦ ਦੇਣੀ ਹੈ, ਉਧਰੋਂ ਮਿਲ ਜੂਗੀ, ਹਿਮਾਚਲ ਆਟੇ ਡਬਲ ਤਾਂ ਮੰਗਦੇ ਨਹੀਂ। ਲੇਕਿਨ ਸਰਕਾਰ ਨੇ ਆਪਦੀ ਅਸਮਰੱਥਾ ਜ਼ਾਹਰ ਕੀਤੀ ਕਿ ਅਸੀਂ ਪੈਸੇ ਅਜੇ ਨਹੀਂ ਦੇ ਸਕਦੇ, ਕਿਉਂਕਿ ਜਦੋਂ ਸਾਡੀ ਮੀਟਿੰਗ ਚੱਲ ਰਹੀ ਸੀ ਉਦੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹਸਪੀਟਲ ਸਨ। ਸਾਡੇ ਬੈਠੇ ਬੈਠੇ ਬੜੀ ਖੁਸ਼ੀ ਦੀ ਖਬਰ ਸਾਨੂੰ ਮਿਲੀ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਸਾਹਿਬ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ, ਉਹ ਘਰੇ ਆ ਗਏ ਸਿਹਤਯਾਬ ਹੋ ਕੇ, ਤੇ ਉਹਨਾਂ ਨੇ ਆਉਂਦਿਆਂ ਨਾਲ ਹੀ ਪ੍ਰੋਕਿਉਰਮੈਂਟ ਦੇ ਬਾਰੇ ਮੀਟਿੰਗ ਸੱਦ ਲਈ ਤੇ ਸਾਨੂੰ ਅਫੀਸਰ ਸਾਹਿਬ ਨੇ ਯਕੀਨ ਦਵਾਇਆ, ਮੰਤਰੀ ਜੀ ਨੇ, ਕਿ ਸਾਡੀ ਮੀਟਿੰਗ ਸੀਐਮ ਸਾਹਿਬ ਨੇ ਸੱਦ ਲਈ ਹੈ, ਅਸੀਂ ਕੋਸ਼ਿਸ਼ ਕਰਾਂਗੇ ਤੁਹਾਡਾ ਮੈਸੇਜ ਕਨਵੇ ਕਰਾਂਗੇ। ਤਾਂ ਅਸੀਂ ਵੀ ਉਹਨਾਂ ਨੂੰ ਇਹ ਗੱਲ ਕਹਿ ਕੇ ਆ ਗਏ ਵੀ ਅਸੀਂ ਪੂਰੇ ਪੰਜਾਬ ਦੇ ਮੰਡੀਆਂ ਦੇ ਪ੍ਰਧਾਨ ਸਾਹਿਬਾਨ, ਜ਼ਿਲ੍ਹਾ ਪ੍ਰਧਾਨ ਤੇ ਸਾਡੇ ਨਾਲ ਆਏ ਆ, ਸਾਰਿਆਂ ਦੇ ਨਾਲ ਇੱਕ ਮਤ ਹੋ ਕੇ ਅਸੀਂ ਫੈਸਲਾ ਲਿਆ ਸੀ ਸਟ੍ਰਾਈਕ ਕਰਨ ਦਾ। ਤੇ ਅਸੀਂ ਵੀ ਜਾ ਕੇ ਪੰਜਾਬ ਦੀਆਂ ਮੰਡੀਆਂ ਦੇ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬਾਨਾਂ ਨੇ ਇਹ ਸਾਨੂੰ ਕਿਹਾ ਵੀ ਅਸੀਂ ਜਾ ਕੇ ਮੰਡੀਆਂ ਦੇ ਵਿੱਚ ਸਾਰੇ ਆੜ੍ਹਤੀਆਂ ਦੀ ਰਾਏ ਲਵਾਂਗੇ। ਉਹ ਅੱਜ ਸਾਰੇ ਸਾਡੇ ਜ਼ਿਲ੍ਹਾ ਪ੍ਰਧਾਨ ਮੰਡੀਆਂ ਦੇ ਪ੍ਰਧਾਨਾਂ ਨਾਲ ਗੱਲਬਾਤ ਕਰ ਰਹੇ ਆ। ਤੇ ਮੈਂ ਇਹ ਜਿਹੜੀ ਮੀਟਿੰਗ ਸਾਡੀ ਪਹਿਲਾਂ ਦੀ ਰੱਖੀ ਵੀ ਸੀ ਨੂਰਮਹਿਲ 'ਚ, ਪ੍ਰਧਾਨ ਜੀ ਨੇ, ਪਾਸੀ ਸਾਹਿਬ ਨੇ, ਭਾਰਦਵਾਜ ਜੀ ਨੇ ਸਾਨੂੰ ਸੱਦਾ ਦਿੱਤਾ ਸੀ। ਉਹਦੇ 'ਚ ਸਾਡੇ ਨੇੜੇ ਤੇੜੇ ਦੀਆਂ ਮੰਡੀਆਂ ਦੇ ਵੀ ਗੁਲਸ਼ਨ ਜੀ ਬੈਠੇ ਆ ਫਿਲੌਰ ਤੋਂ, ਜਗੋਤਾ ਜੀ ਸਾਡੇ ਵਾਈਸ ਪ੍ਰਧਾਨ ਹੈ ਨਕੋਦਰ ਤੋਂ ਨੇ, ਪੰਜਾਬ ਦੇ ਬਣਾਏ ਪਿਛਲੇ ਦਿਨੀ ਉਹਨਾਂ ਨੇ ਵੀ, ਛਾਬੜਾ ਜੀ ਗੁਰਾਇਆ ਤੋਂ ਅਤੇ ਹੋਰ ਸਾਥੀ ਧੀਰ ਸਾਹਿਬ ਬੈਠੇ ਨੇ ਮੰਡੀਆਂ ਦੇ ਨੇੜੇ ਤੇੜੇ ਜਿੰਨੇ ਵੀ ਇਸ ਬਲਾਕ 'ਚ ਪੈਂਦੀਆਂ, ਉਹਨਾਂ ਨੇ ਇਹ ਮੀਟਿੰਗ ਆਲਰੇਡੀ ਰੱਖੀ ਵੀ ਸੀ। ਮੈਂ ਉਸ ਮੀਟਿੰਗ ਦੇ ਵਿੱਚ ਇਹਨਾਂ ਨੂੰ ਸੁਨੇਹਾ ਦੇਣ ਆਇਆ ਵੀ ਸਰਕਾਰ ਦੇ ਨਾਲ ਅਜੇ ਸਾਡੀ ਕੋਈ ਗੱਲ ਮੁੱਕੀ ਨਹੀਂ, ਜਦ ਕਿ ਕੁਝ ਅਖਬਾਰਾਂ ਦੇ ਵਿੱਚ ਭੁਲੇਖਾ ਪਾਉਣ ਵਾਸਤੇ ਜਿਹੜੇ ਸਰਕਾਰੀ ਲੋਕ ਹੁੰਦੇ ਆ, ਸਰਕਾਰ ਦੇ ਪਿੱਠੂ ਬਣ ਕੇ ਤੇ ਆਪਦੇ ਕਿੱਤੇ ਪਿੱਠ ਛੁਰਾ ਮਾਰਨ ਵਾਲੇ, ਉਹ ਕਹਿੰਦੇ ਜੀ ਗੱਲ ਨੇੜੇ ਚੜ੍ਹ ਗਈ, ਤੀਹ ਚਾਲੀ ਪੈਸੇ ਸਾਡੀ ਲੋਡਿੰਗ ਵਧਾਤੀ ਹੈ। ਉਹ ਵੀ ਜਦੋਂ ਕੋਸਟ ਸ਼ੀਟ ਆਏਗੀ, ਮਿਲਦੀ ਨਹੀਂ ਮਿਲਦੀ, ਤਾਂ ਉਹ ਸਾਨੂੰ ਇੱਕ ਭੁਲੇਖਾ ਪਾਉਣ ਵਾਸਤੇ ਚਾਰ ਕੁ ਖਬਰਾਂ ਲਾਈਨਾਂ ਦੇ ਵਿੱਚ ਦਿੱਤਾ ਸਰਕਾਰ ਨੂੰ ਖੁਸ਼ ਕਰਨ ਵਾਸਤੇ। ਤਾਂ ਮੈਂ ਇਹਨੂੰ ਦੱਸਿਆ ਵੀ ਸਾਡੀ ਅਜੇ ਗੱਲਬਾਤ ਕੋਈ ਸਿਰੇ ਨਹੀਂ ਚੜ੍ਹੀ। ਸਾਨੂੰ ਭਰੋਸਾ ਦਵਾਇਆ ਗਿਆ ਵੀ ਇੱਕ ਦੋ ਦਿਨ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਲ ਮੀਟਿੰਗ ਕਰਾ ਕੇ ਤੇ ਜੋ ਵੀ ਤੁਹਾਡੇ ਵਾਸਤੇ ਹੋ ਸਕੇ ਕਰਾਂਗੇ। ਉਮੀਦ ਕਰਦੇ ਹਾਂ ਵੀ ਇੱਕ ਦੋ ਦਿਨ ਚ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਮੰਤਰੀ ਸਾਹਿਬਾਨ ਤੇ ਚੀਫ ਸੈਕਟਰੀ ਸਾਹਿਬ ਸਾਡੀ ਜੇ ਮੀਟਿੰਗ ਕਰਾਉਂਦੇ ਆ, ਉਹ ਤੋਂ ਪੋਜ਼ਿਟਿਵ ਰਿਸਪੌਂਸ ਮਿਲਦਾ ਹੈ, ਸਾਨੂੰ ਆੜ੍ਹਤ ਦਾ ਯਕੀਨ ਦਿੰਦੇ ਢਾਈ ਪਰਸੈਂਟ। ਤੇ ਛੋਟੀਆਂ ਮੋਟੀਆਂ ਮੰਗਾਂ ਹੋਰ ਵੀ ਸੀਗੀਆਂ, ਜਿਵੇਂ ਨਜਾਇਜ਼ ਸ਼ੋਰਟੀ ਕੱਟੀ ਗਈ। ਪਿਛਲੇ ਦਿਨੀ ਸਰਕਾਰ ਨੇ ਚਿੱਠੀ ਕਰਤੀ ਵੀ ਜਿਹੜੀ ਸ਼ੋਰਟੀ ਹੈ ਉਹ ਅਸੀਂ ਝੋਨੇ ਦੀ, ਕਣਕ ਦੀ ਕੋਈ ਫਸਲ ਹੋਵੇ, ਜਦੋਂ ਮੰਡੀ 'ਚੋਂ ਮਾਲ ਚੱਕਾਂਗੇ ਉਦੋਂ ਤੋਲ ਕੇ ਚੱਕਾਂਗੇ, ਜਦ ਕਿ ਮੰਡੀ ਬੋਰਡ ਦੇ ਐਕਟ ਦੇ ਮੁਤਾਬਕ ਚੌਵੀ ਘੰਟੇ ਦੇ ਵਿੱਚ ਤੋਲ ਕੀਤਾ ਜਾ ਸਕਦਾ ਹੈ। ਨਰਮੇ ਕਪਾਹ ਦਾ ਸੀਸੀਆਈ ਨੇ ਆੜ੍ਹਤ ਬੰਦ ਕਰ ਦਿੱਤੀ ਹੈ। ਇਹ ਜਿਹੜਾ ਸਾਡਾ ਸੈਲੋ ਹੈ ਮੋਗਾ ਦੇ ਵਿੱਚ, ਉਹਦੀ ਅੱਧੀ ਆੜ੍ਹਤ ਮਿਲੀ, ਅੱਧੀ ਮਿਲੀ ਨਹੀਂ। ਉਹਦੇ 'ਚ ਵੀ ਸਾਨੂੰ ਪ੍ਰਿੰਸੀਪਲ ਸੈਕਟਰੀ ਸਾਹਿਬ ਨੇ ਕਿਹਾ ਸੀ ਵੀ ਜਲਦੀ ਜਿਹੜੀ ਤੁਹਾਡੀ ਬਾਕੀ ਆੜ੍ਹਤ ਉਹ ਵੀ ਮਿਲੇਗੀ ਤੇ ਸੈਲੋ ਦੀ ਵੀ ਆੜ੍ਹਤ ਮੰਡੀਆਂ ਦੇ ਬਰਾਬਰ ਹੀ ਮਿਲੂਗੀ। ਬਾਕੀ ਅੱਜ ਤਾਂ ਇਹ ਭਰੋਸੇ ਦਵਾਏ ਗਏ ਆ, ਮਿਲਿਆ ਕੁਛ ਨਹੀਂ। ਅਸੀਂ ਉਮੀਦ ਕਰਦੇ ਹਾਂ ਵੀ ਸਰਕਾਰ ਜਲਦੀ ਕਿਸਾਨਾਂ ਦੇ ਹਿੱਤਾਂ ਨੂੰ ਮੁੱਖ ਰੱਖਦੇ ਆੜ੍ਹਤੀਆਂ ਦੀ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨੂੰ ਨੇਪਰੇ ਚਾੜ੍ਹੇ, ਤਾਂ ਆਉਣ ਵਾਲਾ ਜਿਹੜਾ ਸੀਜ਼ਨ ਹੈ ਉਹ ਸਾਡਾ ਸਾਰਿਆਂ ਦਾ ਵਧੀਆ ਢੰਗ ਨਾਲ ਨੇਪਰੇ ਚੜ੍ਹੇ, ਕਿਉਂਕਿ ਅਸੀਂ ਕਿਸਾਨ ਹਿੱਤੀ ਲੋਕ ਆ, ਸਾਡੀ ਹਮੇਸ਼ਾ ਕਿਸਾਨ ਦੇ ਪੱਖ ਦੀ ਗੱਲ ਰਹੀ ਹੈ। ਤਾਂ ਅਸੀਂ ਹੁਣ ਉਮੀਦ ਕਰਦੇ ਹਾਂ ਵੀ ਸਰਕਾਰ ਸਹੀ ਫੈਸਲਾ ਲੈ ਕੇ ਇਹ ਮੰਡੀਆਂ ਖੁਲਵਾਏਗੀ। ਅਸੀਂ ਉਹਨਾਂ ਦੇ ਫੈਸਲੇ ਦੇ ਇੰਤਜ਼ਾਰ ਚ ਹਾਂ ਵੀ ਕਦੋਂ ਸਰਕਾਰ ਸਾਡੇ ਤੇ ਆਸ਼ੀਰਵਾਦ ਦਿੰਦੀ ਹੈ ਤੇ ਕਦੋਂ ਸਾਡੀ ਗੱਲ ਸੁਣ ਕੇ ਹੁਣ ਸਿਰੇ ਚੜਾਉਂਦੀ ਹੈ। ਉਸ ਤੋਂ ਬਾਅਦ ਅਸੀਂ ਫੈਸਲਾ ਫਿਰ ਪੰਜਾਬ ਦੀ ਮੀਟਿੰਗ ਬੁਲਾ ਕੇ ਕਰਾਂਗੇ। ਜਦ ਤੱਕ ਪੰਜਾਬ ਦੇ ਆੜ੍ਹਤੀਆਂ ਨਾਲ, ਪੰਜਾਬ ਦੇ ਮੰਡੀਆਂ ਦੇ ਪ੍ਰਧਾਨਾਂ ਨਾਲ, ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਪੂਰੀ ਮੀਟਿੰਗ ਨਹੀਂ ਕਰ ਲੈਂਦੇ, ਉਨੀ ਚਿਰ ਤੱਕ ਮੈਂ ਇਕੱਲਾ ਕੋਈ ਫੈਸਲਾ ਨਹੀਂ ਲੈ ਸਕਦਾ, ਕਿਉਂਕਿ ਫੈਸਲਾ ਪੂਰੇ ਪੰਜਾਬ ਦਾ ਹੜਤਾਲ ਦਾ, ਮੇਰਾ ਕੋਈ ਜ਼ਾਤੀ ਫੈਸਲਾ ਨਹੀਂ। ਨਾਲ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਮੈਨੂੰ ਜੋ ਪਤਾ ਲੱਗਾ, ਪੰਜਾਬ ਸਰਕਾਰ ਉਹਨੂੰ ਨਵੀਂ ਪੈਂਤੜੇਬਾਜ਼ੀ ਤੋਂ ਉਤਰ ਆਈ ਹੈ ਵੀ ਐਮਐਲਏ ਨੂੰ, ਜਿਹੜੇ ਜਿੱਤੇ ਐਮਐਲਏ ਜਾਂ ਹਲਕਾ ਇੰਚਾਰਜ, ਉਹਨਾਂ ਨੂੰ ਕਹਤਾ ਵੀ ਤੁਸੀਂ ਜਿਹੜੇ ਮੰਡੀਆਂ ਦੇ ਪ੍ਰਧਾਨ ਬਣੇ ਆ ਉਹ ਆਮ ਆਦਮੀ ਪਾਰਟੀ ਦੇ ਨੇ। ਕਲੀਅਰ ਕੱਟ ਲਿਖਿਆ ਚਿੱਠੀ 'ਚ ਵੀ ਉਹਨਾਂ ਨੂੰ ਫੋਰਸਲੀ ਕਹੋ ਵੀ ਇਹ ਮੰਡੀਆਂ ਖੁਲ੍ਹਾਉਣ। ਜਦ ਕਿ ਮੈਂ ਮੰਡੀ ਪ੍ਰਧਾਨਾਂ ਨੂੰ ਬੇਨਤੀ ਕਰਦਾ, ਦੇਖੋ ਜਿਹਦੀ ਸਰਕਾਰ ਆਉਂਦੀ ਹੈ ਉਹਦੇ ਪ੍ਰਧਾਨ ਬਣਦੇ ਆ, ਪਹਿਲੀ ਵਾਰੀ ਨਹੀਂ ਹੋਇਆ, ਗਾਂਹ ਵੀ ਬਣੋ, ਜਿਹੜੇ ਰਹਿ ਗਏ ਸੀ ਇਹਨੂੰ ਵੀ ਬਣਾਓ, ਚੇਅਰਮੈਨੀ ਦਿਓ, ਪ੍ਰੈਜ਼ੀਡੈਂਟਸ਼ਿਪ ਦਿਓ, ਕੁਝ ਦਿਓ। ਲੇਕਿਨ ਇਹ ਨਹੀਂ ਕਿ ਮੰਡੀ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਨੇ, ਕੋਈ ਕਾਂਗਰਸ ਪਾਰਟੀ ਨਾਲ ਹੈ, ਕੋਈ ਬੀਜੇਪੀ ਨਾਲ ਹੈ, ਕੋਈ ਆਮ ਆਦਮੀ ਪਾਰਟੀ ਨਾਲ, ਕੋਈ ਅਕਾਲੀ ਦਲ ਦੇ ਨਾਲ ਹੈ, ਇਹ ਆਪਣੀ ਜ਼ਾਤੀ ਜ਼ਿੰਦਗੀ ਹੈ। ਲੇਕਿਨ ਇਹ ਨਹੀਂ ਕਿ ਅਸੀਂ ਆਮ ਆਦਮੀ ਪਾਰਟੀ ਦੇ ਵਿੱਚੋਂ ਜੇ ਐਮਐਲਏ ਦੇ ਕਹਿਣ ਤੇ ਪ੍ਰਧਾਨ ਅਸੀਂ ਮੰਨ ਲਿਆ ਤੇ ਉਹ ਪ੍ਰਧਾਨ ਸਾਨੂੰ ਇਸ ਤਰ੍ਹਾਂ ਦਾ ਕੋਈ ਸੌਦੇਬਾਜ਼ੀ ਕਰ ਲਵੇ ਵੀ ਨਹੀਂ ਮੈਂ ਤਾਂ ਸਰਕਾਰ ਦੇ ਨਾਲ ਚੱਲਣਾ ਤੇ ਆੜ੍ਹਤੀਆਂ ਦੇ ਕਿੱਤੇ ਨੂੰ ਠੇਸ ਪਹੁੰਚਾਉਣੀ ਹੈ, ਇਹ ਗੱਲ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸਰਕਾਰ ਨੂੰ ਬੇਨਤੀ ਕਰਦਾ, ਇਹੋ ਜਿਹੀਆਂ ਜਿਹੜੀਆਂ ਉਹ ਜਿਹੀਆਂ ਹਰਕਤਾਂ ਇਹ ਸਰਕਾਰਾਂ ਨਹੀਂ ਕਰਦੀਆਂ ਹੁੰਦੀਆਂ। ਸਰਕਾਰ ਸਾਡੇ ਨਾਲ ਗੱਲਬਾਤ ਕਰੇ, ਸਾਡੀ ਮੰਗ ਮੰਨੇ ਤਾਂ ਸਹੀ ਤਰੀਕੇ ਦੇ ਨਾਲ ਜਿਹੜੀ ਹੈ ਜਿਹੜੀ ਸਾਡੀ ਲੇਬਰ ਯੂਨੀਅਨ ਉਹ ਵੀ ਹੜਤਾਲ ਤੇ ਇੱਕ ਅਕਤੂਬਰ ਤੋਂ, ਰਾਈਸ ਮਿਲਰ ਨਾਲ ਅਜੇ ਤੱਕ ਐਗਰੀਮੈਂਟ ਨਹੀਂ ਕੀਤੇ। ਸਰਕਾਰ ਜਲਦਬਾਜ਼ੀ ਕੋਈ ਫੈਸਲਾ ਨਾ ਕਰੇ ਤੇ ਸਾਨੂੰ ਮਜਬੂਰ ਹੋ ਕੇ ਇਸ ਤੋਂ ਅੱਗੇ ਵਧਣਾ ਪਵੇ, ਸੰਘਰਸ਼ ਨੂੰ ਲੰਬਾ ਹੋ ਜਾਵੇ, ਤਾਂ ਅਸੀਂ ਗੱਲਬਾਤ ਕਰਨ ਨੂੰ ਤਿਆਰ ਹਾਂ। ਜੇ ਸਰਕਾਰ ਕਰਨ ਨੂੰ ਚਾਹੁੰਦੀ ਹੈ ਤਾਂ ਸਾਨੂੰ ਉਮੀਦ ਹੈ ਕਿ ਸਰਕਾਰ ਸਾਡੀਆਂ ਮੰਗਾਂ ਸੁਣੇਗੀ, ਮੰਨੇਗੀ, ਤਾਂ ਅਸੀਂ ਕੋਈ ਹੜਤਾਲ ਸਾਡਾ ਸ਼ੌਂਕ ਨਹੀਂ ਹੈ, ਨਾ ਸਾਡਾ ਕੋਈ ਕਿਸੇ ਤਰ੍ਹਾਂ ਦਾ ਏਮ ਹੈ ਕਿ ਅਸੀਂ ਹੜਤਾਲ ਕਰੀਏ। ਹੜਤਾਲ ਅਸੀਂ ਮਜਬੂਰੀ 'ਚ ਕਰਨ ਜਾ ਰਹੇ ਹਾਂ ਤੇ ਹੜਤਾਲ ਉਨੇ ਚਿਰ ਤੱਕ ਜਾਰੀ ਰਹੂਗੀ ਜਦ ਤੱਕ ਸਰਕਾਰ ਸਾਡੀ ਗੱਲ ਨਹੀਂ ਸੁਣਦੀ। ਧੰਨਵਾਦ।
ਅੱਜ ਆੜ੍ਹਤੀ ਐਸੋਸੀਏਸ਼ਨ ਨੂਰਮਹਿਲ ਦੇ ਵਿੱਚ ਰਾਇਲ ਗ੍ਰੈਂਡ ਵਿੱਚ ਆੜ੍ਹਤੀ ਐਸੋਸੀਏਸ਼ਨ ਦੀ ਮੀਟਿੰਗ ਹੋਈ, ਜਿਸ ਵਿੱਚ ਅੱਜ ਮੈਨੂੰ ਬਲਾਕ ਪ੍ਰਧਾਨ ਨਿਯੁਕਤ ਕੀਤਾ ਗਿਆ। ਮੈਂ ਰਾਜਕੁਮਾਰ ਜਲੂਟਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਆੜ੍ਹਤੀ ਭਾਈਚਾਰੇ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਜੋ ਅੱਜ ਇਹਨਾਂ ਨੇ ਮੈਨੂੰ ਪ੍ਰਧਾਨ ਚੁਣਿਆ। ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਨਾ ਕਿ ਸਾਰਾ ਕੰਮ ਸਹੀ ਤਰੀਕੇ ਨਾਲ ਚੱਲਿਆ ਜਾਊਗਾ। ਜੋ ਇਹਨਾਂ ਦੇ ਦਿਸ਼ਾ ਨਿਰਦੇਸ਼ ਆੜ੍ਹਤੀ ਐਸੋਸੀਏਸ਼ਨ ਦੀ ਹੋਊਗੀ, ਮੈਂ ਇਕੱਲੇ ਇਕੱਲੇ ਆੜ੍ਹਤੀ ਨੂੰ ਉਹਨਾਂ ਦੇ ਵਿੱਚ ਸੂਚਿਤ ਕੀਤਾ ਜਾਊਗਾ। ਮੈਂ ਇਹਨਾਂ ਦਾ ਇੱਕ ਵਾਰ ਫਿਰ ਪ੍ਰਧਾਨ ਬਣਨ ਤੇ ਤਹਿ ਦਿਲ ਤੋਂ ਧੰਨਵਾਦ ਕਰਦਾ।